ਆਪਾਂ ਦੇਸੀ ਤਿੰਨ ਮਹੀਨੇ ਦੀ ਵਿਚਾਰ ਰੱਖਾਂਗੇ। ਪਹਿਲਾਂ ਹਾੜ ਦੀ। ਅਸਾੜ ਤਪੰਦਾ ਤਿਸ ਲੱਗੇ ਹਰ ਨਾਉ ਨ ਜਿਨ੍ਹਾਂ ਪਾਸ, ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ। ਹਾੜ ਦਾ ਮਹੀਨਾ ਮਹਾਰਾਜ ਆਂਹਦੇ ਬੜਾ ਮਨ ਨੂੰ ਤਪਾਉਂਦਾ ਉਹਨਾਂ ਨੂੰ ਜਿਨ੍ਹਾਂ ਨੇ ਪਰਮਾਤਮਾ ਨੂੰ ਭੁੱਲ ਗਏ। ਫਿਰ ਅੱਗੇ ਸਾਉਣ ਦਾ ਮਹੀਨਾ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਜਿਹੜੀ ਜੀਵ ਇਸਤਰੀ ਪਰਮਾਤਮਾ ਨੂੰ ਸਿਰਫ ਇੱਕ ਜਾਣ ਕੇ ਇੱਕੋ ਹੀ ਹੈ ਔਰ ਆਪਣੇ ਜੀਵਨ ਨੂੰ ਉਸ ਨਾਲ ਜੋੜਦੀ ਆ, ਉਹਦਾ ਮਨ ਤਨ ਖਿੜ ਜਾਂਦਾ। ਅੱਗੇ ਆ ਗਿਆ ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿਹੜੀ ਜੀਵ ਇਸਤਰੀ ਕੋਈ ਨਾ ਕੋਈ ਦਰ ਲੱਭਦੀ ਰਹਿੰਦੀ ਨਵੇਂ ਤੋਂ ਨਵਾਂ, ਦੋ ਭਾਅ 'ਚ ਜੀਂਦੀ, ਕਦੀ ਉੱਧਰ ਕਦੀ ਉੱਧਰ, ਕਦੀ ਉੱਧਰ ਝੁਕਦੀ ਕਦੀ ਉੱਧਰ ਝੁਕਦੀ। ਮਹਾਰਾਜ ਆਂਹਦੇ ਇਹ ਭਰਮ ਭੁਲੇਖੇ 'ਚ ਆ, ਇਹਦੇ ਕੋਲ ਨਾਮ ਦਾ ਰਸ ਨਹੀਂ ਹੈਗਾ। ਤੋ ਤਿੰਨ ਮਹੀਨੇ ਦੇ ਵਿੱਚ ਹਾੜ ਦਾ ਮਹੀਨਾ ਤਪਾਉਂਦਾ, ਫਿਰ ਸਾਉਣ 'ਚ ਕੁਝ ਜੀਵ ਇਸਤਰੀਆਂ ਮਾ ਪਰਮਾਤਮਾ ਨੂੰ ਇੱਕ ਜਾਣਦੀਆਂ, ਉਹ ਠਰ ਜਾਂਦੀਆਂ, ਕੁਛ ਆਨੰਦ ਲੈਂਦੀਆਂ। ਅੱਗੇ ਭਾਦੋਂ ਦਾ ਮਹੀਨਾ ਆ ਜਾਂਦਾ, ਭਾਦੋਂ ਦੇ ਵਿੱਚ ਦੋ ਭਾਅ ਵਾਲੀਆਂ ਇਸਤਰੀਆਂ ਭਰਮ ਭੁਲੇਖੇ 'ਚ ਡਿੱਗਦੀਆਂ ਨੇ। ਤੋ ਉਹ ਮਹੀਨੇ ਬੜੇ ਕਰੜੇ ਸੀਗੇ, ਪਰ ਹੁਣ ਜਿਸ ਤਰ੍ਹਾਂ ਇਨਸਾਨ ਦੀ ਸੋਚ ਬਦਲਦੀ ਜਾਂਦੀ ਉੱਦਾਂ ਹੀ ਪ੍ਰਕਿਰਤੀ 'ਚ ਬਦਲਾਅ ਆਉਂਦਾ। ਆਹ ਮਹੀਨਾ ਭਾਦੋਂ ਦੇ ਵਿੱਚ ਇਸ ਤਰ੍ਹਾਂ ਦੇ ਮੀਂਹ ਨਹੀਂ ਸੀ ਆਉਂਦੇ ਸਨ, ਬੜਾ ਕਰੜਾ ਮਹੀਨਾ ਸੀਗਾ। ਇੱਥੋਂ ਸਾਨੂੰ ਸਮਝ ਲੈਣਾ ਚਾਹੀਦਾ ਵੀ ਅਸੀਂ ਜਿੰਨਾ ਦਿਮਾਗੀ ਤੌਰ 'ਤੇ ਆਪਣੇ ਆਪ ਨੂੰ ਚੁਸਤ ਚਲਾਕ ਬਣਦੇ ਹਾਂ, ਪਰਮਾਤਮਾ ਕਿਉਂਕਿ ਉਹਦੀ ਉਪਜ ਆ, ਆਪਾਂ ਪਰਮਾਤਮਾ ਦੀ ਅਸੀਂ ਦੇਣ ਆ। ਪਰਮਾਤਮਾ ਪਰਮਾਤਮਾ ਦੇ ਹੱਥ ਜਿਹੜੀਆਂ ਸਾਡੀਆਂ ਜਿਹੜੀਆਂ ਜੀਵਨ ਦੀਆਂ ਡੋਰਾਂ ਨੇ, ਅਸੀਂ ਕਿੰਨੇ ਵੀ ਚਲਾਕ ਬਣ ਜਾਈਏ ਪਰਮਾਤਮਾ ਤੋਂ ਚਲਾਕ ਨਹੀਂ ਹੋ ਸਕਦੇ, ਕਿਉਂਕਿ ਪਰਮਾਤਮਾ ਸਾਡਾ ਜੀਵਨ ਦਾਤਾ ਹੈ। ਇਸ ਲਈ ਹਰ ਮਹੀਨਾ ਅੱਗੇ ਸਿਆਣਿਆਂ ਨੇ ਦੇਖਿਆ ਹੁੰਦਾ ਸੀ ਵੀ ਇਸ ਮਹੀਨੇ 'ਚ ਮੀਂਹ ਪੈਣਾ ਹੀ ਪੈਣਾ, ਹੁਣ ਨਹੀਂ ਪੈ ਰਿਹਾ। ਇਸ ਮਹੀਨੇ 'ਚ ਸੁੱਕਾ ਰਹਿਣਾ ਨਹੀਂ ਹੋ ਰਿਹਾ। ਭਾਦੋਂ ਮਹੀਨਾ ਚਮਾਸੇ ਲੱਗਦੇ ਸਨ, ਅੱਤ ਦੀ ਗਰਮੀ, ਪਰ ਹੁਣ ਨਹੀਂ ਹੋ ਰਹੀ, ਤੁਸੀਂ ਦੇਖ ਲਓ। ਜੇਠ ਹਾੜ ਜਿਹੜਾ ਇੰਨਾ ਸਾਰਾ ਮਹੀਨਾ ਮੀਂਹ ਵਾਲਾ ਰਿਹਾ, ਫਿਰ ਸਾਉਣ ਵੀ ਹਰਿਆ ਭਰਿਆ ਮੀਂਹ 'ਚ ਰਿਹਾ, ਤੇ ਹੁਣ ਭਾਦੋਂ ਵੀ ਹੈ। ਤੋਂ ਇਹ ਸਾਬਤ ਹੋ ਜਾਂਦਾ ਕਿ ਜਿਹੜੀਆਂ ਸਿਆਣਿਆਂ ਦੀਆਂ ਕਿਆਸ ਰਾਈਆਂ ਸੀ ਉਹ ਉਲਟੀਆਂ ਪੈਣ ਰਹੀਆਂ। ਕਿਉਂ? ਕਿਉਂਕਿ ਇਨਸਾਨ ਜਿਹੜਾ ਬਹੁਤ ਮਾਨਸਿਕ ਤੌਰ 'ਤੇ ਆਪਣੇ ਆਪ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਿਹਾ। ਇਸ ਲਈ ਪਰਮਾਤਮਾ ਤੋਂ ਉੱਪਰ ਨਹੀਂ ਕੋਈ ਵੀ ਹੋ ਸਕਦਾ।